ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਨਵਾਂ ਨਵਾਂ ਜਿਹਾ ਕੰਮ ਬਾਈ ਨੇ ਵਪਾਰ ਦਾ ਸਟਾਰਟ ਕੀਤਾ। ਮੁੱਲ ਜਮਾਂ ਨਿੱਕੇ ਨਿੱਕੇ ਹੁੰਦੇ ਆ ਬਾਈ ਦੇ। ਬਾਕੀ ਦੋ ਤਿੰਨ ਵੀਡੀਓ, ਚਾਰ ਕੁ ਵੀਡੀਓ ਘਰੋਂ ਆਪਣੇ ਚੈਨਲ ਤੇ ਅਪਲੋਡ ਹੋ ਗਈਆਂ ਤੇ ਮੁੱਲ ਭਾਅ ਜਮਾਂ ਜਾਇਜ਼ ਜਾਇਜ਼ ਜੇ ਮਾਰਜਨ 1000 1500 ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਜਿਹੜੇ ਵਪਾਰੀ ਪੱਕੇ ਆ, ਕੰਮ ਪੁਰਾਣਾ ਕਰੀ ਜਾਂਦੇ, ਉਹ ਤਾਂ 5-10 ਹਜ਼ਾਰ ਨਫੇ ਤੋਂ ਘੱਟ ਪਸ਼ੂ ਕੋਈ ਦਿੰਦਾ ਹੀ ਨਹੀਂਗਾ। ਪਰ ਜਮਾਂ ਜਾਇਜ਼ ਭਾਅ ਦੀਆਂ ਦੋ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਕਾਲੇ ਰੰਗ ਦੀ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵਹਿੜ। ਲੇਵਾ ਵੇਖੋ ਕਿੰਨਾ ਜ਼ਬਰਦਸਤ ਹੈ, ਨਾੜਾਂ ਨਾਲ ਸਾਰਾ ਭਰਿਆ ਪਿਆ, ਮੋਟੇ ਮੋਟੇ ਥਣ ਆ। ਇਨਫੋਰਮੇਸ਼ਨ ਲੈ ਦੇਣਾ ਨਿੱਕੇ ਨਿੱਕੇ ਭਾਅ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਂ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਫੋਨ ਬਾਈ 83600 ਪੂਰਾ 80929।
ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਈ ਆ ਵੈੜ।
ਹਾਂ।
ਕੱਲ ਦੀ ਸੂਈ ਵੀ ਆ ਦੁਪਹਿਰ ਦੀ। ਸੁਬਾਹ ਕੱਲ ਸ਼ਾਮ ਨੂੰ ਚਵਾਈ ਕੀਤੀ ਇਹਦੀ, 4 4.5 ਲੀਟਰ ਹੀ ਬੋਲਾ ਕੱਲ ਸ਼ਾਮ ਨੂੰ ਕੱਢਿਆ ਤੇ 4.5 5 ਲੀਟਰ ਹੀ ਹੁਣ ਹੋਊਗਾ, ਮੈਨੂੰ ਲੱਗਦਾ ਪਿਆ ਹੀ ਹਜੇ, ਚੱਕਿਆ ਵੀ ਨਹੀਂ, ਪਿਆ ਹੀ ਹੈ।
ਠੀਕ ਹੈ, ਇੱਥੇ ਹੀ ਪਿਆ।
ਚੱਕ ਕੇ ਨਿਗਾਹ ਦੇ ਬੰਦਾ
ਆਹ ਲਓ ਜੀ, 4.5 5 ਲੀਟਰ ਖੁੱਲਾ ਬੋਲਾ ਹੋਣਾ। ਵੱਡੀ ਬਾਲਟੀ ਹੈ, ਨਿੱਕੀ ਬਾਲਟੀ ਨਹੀਂ, ਓਨਾ ਹੀ ਗਾਲਾ ਤੇ ਓਨਾ ਹੀ ਥੱਲਾ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਇਹ ਪਿਆ ਜੂ 18 ਲੀਟਰ। ਗਾਂ ਆਪਦੀ ਆਪਣੀ ਸੇਵਾ ਤੇ ਆ, ਜਿਹਨੇ ਵੱਧ ਪਿਆਉਣਾ ਵੱਧ ਵੀ ਪਿਆ ਜੂ, ਵੈੜ ਚੰਗੀ ਹੈ।
ਕੱਢੀਏ ਬਾ। ਠੀਕ ਹੈ।
ਹਾਂ, ਇਹ ਤਾਂ ਸੂਈ ਕਰਕੇ ਬਾਈ ਐਂ ਲੱਗਦਾ ਵੀ ਵੱਜੀ ਪਈ ਆ।
ਲਓ ਵੀ ਮਿੱਤਰੋ, ਫੁੱਲ ਵੱਡੀ ਵਹਿੜ ਤੇ ਵਜਨ ਵੀ ਬਹੁਤ ਆ, ਲੇਵਾ ਭਾਂਡਾ ਸੋਹਣਾ। ਕੱਲ ਦੀ ਸੂਈ ਆ, ਦੋ ਚਵਾਈਆਂ ਲੱਗੀਆਂ, 18 ਕਿਲੋ ਦੁੱਧ ਦਿੱਤਾ ਪਹਿਲਾਂ ਨੇ। 18 ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਮੋਟੇ ਮੋਟੇ ਥਣ। ਕੱਲ ਵੀ 4 4.5 ਕਿਲੋ ਬੌਲਾ ਚੋਇਆ, ਹੁਣ ਵੀ ਓਨਾ ਹੀ ਚੋਇਆ ਸੁਬਾਹ। ਤੇ ਬੌਲਾ ਬਾਈ ਕਹਿੰਦਾ ਚੱਕ ਕੇ ਨਹੀਂ ਲਗਾਏ ਸ਼ੋਰ, ਉੱਥੇ ਹੀ ਰੱਖ ਗਿਆ, ਉਵੇਂ ਹੀ ਪਿਆ।
ਉਵੇਂ ਪਿਆ ਆਪਣਾ ਆਏ ਆ ਬਾਈ, 20 22 ਲੀਟਰ ਵੀ ਕਹਿ ਲਾ ਤੇ ਵੈੜ ਨੇ ਕੱਢ ਵੀ ਜਾਣਾ, ਪਰ ਆਪਾਂ ਉਹਨਾਂ ਕੀ ਕਹਿੰਦੇ ਵੀ 17 18 ਅਗਲਿਆਂ ਨੇ ਕਿਹਾ ਸੀ ਚੋਇਆ ਪਹਿਲਣ ਦਾ, ਤੇ 17 18 ਹੀ ਆਪਾਂ ਕਹਿੰਦੇ ਆ।
ਹਾਂ, ਠੀਕ ਹੈ, ਸਹੀ ਆ।
ਫਿਰ ਮੈਂ ਬਾਹਲਾ ਕਹੀ ਜਾਣਾ ਮੁੜ ਕੇ ਬਾਈ, ਕਈ ਵਾਰੀ ਪਸ਼ੂ 17 18 ਤੇ ਖੜ ਜੇ, ਮੁੜ ਕੇ ਅਗਲਾ ਕਹੀ ਜਾਵੇ ਯਾਰ ਤੂੰ ਤਾਂ 20 22 ਕਿਹਾ ਸੀ।
ਹਾਂ ਦੋਸਤੋ, ਇਹ ਵੀ ਗੱਲ ਸਿਆਣੀ ਹੈ। ਬਾਈ ਕਹਿੰਦਾ ਆਪਾਂ 20 22 ਕਹਿ ਦਈਏ, ਪਹੂ 17 18 ਤੇ ਹੀ ਖੜ ਜੇ, ਫੇਰ ਬਾਈ ਕਹਿੰਦਾ ਅਗਲਾ ਕਹਿੰਦਾ ਤੁਸੀਂ ਤਾਂ 20 22 ਕਹਿੰਦੇ ਸੀ। ਤਾਂ ਹੀ ਬਾਈ ਕਹਿੰਦਾ ਆਪਾਂ 17 18 ਕਹਿੰਦੇ ਆ। 17 18 ਪਹਿਲਾਂ ਨੇ ਦਿੱਤਾ, 17 18 ਹੀ ਅਗਲਾ ਮੰਨ ਕੇ ਸੌਦਾ ਕਰੇ। ਵਜਨ ਬਹੁਤ ਹੈ, ਫੈਟ ਫੂਟ ਵਧੀਆ ਆ ਜਾਣੀ ਆ। ਕਾਲੇ ਰੰਗ ਦੀ ਵੈੜ, ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ, ਭਾਵੇਂ ਹੇਠ ਦੀ ਲੰਘੀ ਜਾਣ, ਇੰਨੀ ਸੀਲ ਹੈ।
ਨਹੀਂ ਉਹ ਵੀ ਠੰਡੀ ਸੀਲ ਆ ਬਾਈ। ਲੈ
ਫੁੱਲ ਵੱਡੀ ਵੈੜ, ਜਾਨ ਬਹੁਤ ਹੈ, ਜਾਇਜ਼ ਜਿਹਾ ਮੁੱਲ, ਤਾਰ ਵੇਚਣ ਵਾਲੀ ਗੱਲ।
ਬਾਈ ਮੁੱਲ ਇਹਦਾ 65 ਕਰਾ ਲੇ ਕੋਈ 67 ਕਰਾ ਲੇ, ਜਮਾ ਮਾਨਤਾਨ ਲੈਣ ਦੇਣ ਵਾਲਾ 61,000 ਰੁਪਈਆ।
ਮੁੱਲ 65 ਕਰਾ ਲਓ, 67 ਕਰਾ ਲਓ, ਵੱਡੀ ਵਹਿੜ ਆ, ਅਮਰੀਕਣਾ ਜਿੱਡਾ ਕੱਦ ਹੈ, ਚੰਗੇ ਦੁੱਧ ਵਾਲੇ, ਹੋ ਸਕਦਾ 20 22 ਪਿਆ ਜੇ ਬਾਈ ਕਹਿੰਦਾ, ਤੁਸੀਂ 17 18 ਹੀ ਮੰਨ ਕੇ ਸੌਦਾ ਕਰੋ। ਬਾਈ ਕਹਿੰਦਾ ਦੇ ਦੇਣੀ ਆ ਇਹ 61,000 ਦੀ, ਜਮਾਂ ਜਾਇਜ਼ ਮੁੱਲ, ਫੁੱਲ ਵੱਡੀ ਵਹਿੜ। 2 ਨੰਬਰ ਤੇ ਆ ਜਾ।
ਇਹ ਵੀ ਬਾਈ ਦੂਜੇ ਸੂਏ ਸੂੰਦੀ ਹੈ।
ਠੀਕ ਹੈ।
ਇਹਨੇ ਵੀ ਪਲੂਣ ਨੇ ਦੁੱਧ ਪਿਆ ਬਾਈ 17 ਲੀਟਰ।
ਠੀਕ ਹੈ।
ਤੇ 17 18 ਹੀ ਮੰਨ ਕੇ ਆਪਾਂ ਲਈ ਆ।
ਸਮਾਂ
ਪਲੱਸ ਪਿਆ ਜੇ। ਸਮਾਂ ਬਾਈ ਲੈ ਜੂ ਇਹ 2 ਤੋਂ 3 ਦਿਨ, ਬਸ ਤਿਆਰੀਆਂ ਜੀ ਆ।
ਦੋਸਤੋ, ਤਿਆਰੀਆਂ 'ਚ ਲੈ ਜੇ ਤਾਂ ਇੱਕ ਦੋ ਦਿਨ ਲੈ ਜੇ। 17 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, 17 18 ਹੀ ਮੰਨ ਕੇ ਲਈ ਆ। ਵਹਿੜ ਇੱਕ ਨੰਬਰ ਜਿੱਡੀ ਇਹ ਆ। ਜੇ ਕੋਈ ਵੱਡੀ ਬਦਾਮੀ ਰੰਗ ਦੀ ਵਹਿੜ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ। ਝੋਲ ਬਹੁਤ ਆ, ਲੇਵਾ ਲਾਊ ਬਹੁਤ, ਜਿੰਨਾ ਲੇਵਾ ਤਿਆਰ ਕੀਤਾ ਉਦੋਂ ਦੁੱਗਣਾ ਹਜੇ ਹੋਰ ਤਿਆਰ ਕਰਨਾ ਇਹਨੇ। ਫੁੱਲ ਵੱਡੀ ਵਹਿੜ, ਫੈਟ ਵਾਲੀਆਂ ਵਹਿੜਾਂ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਨਜ਼ਾਰੇ ਦੇ ਦੇਣਗੀਆਂ ਗਰਮੀਓਂ ਗਰਮੀ।
ਹਜੇ ਆਹ ਝੋਲੀ ਜਾਲੀ ਬਾਈ ਭਰਦੀ ਆਉਂਦੀ ਵੈੜ ਦਾ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਜਿੰਨਾ ਲੇਵਾ ਤਿਆਰ ਕਰੀ ਫਿਰਦੀ ਇੰਨਾ ਹਜੇ ਹੋਰ ਤਿਆਰ ਕਰ ਜਾਣਾ। ਥਣ ਸੋਹਣੇ ਆ, ਲੇਵਾ ਇਹਦਾ ਵੀ ਨਾੜਾ ਨਾ ਭਰਿਆ ਪਿਆ।
ਬਾਕੀ ਠੰਡੀਆਂ ਸੀਲ ਸਾਰੀਆਂ ਹੀ ਆ ਬਾਈ, ਲੈ ਜਿਵੇਂ ਮਰਜ਼ੀ ਕਰੀਏ, ਮਾੜਾ ਮੋਟਾ ਕੈਮਰੇ ਤੋਂ ਪਹੂ ਡਰ ਜਾਂਦਾ।
ਲੈ ਜਿਹੜੀ ਮਰਜ਼ੀ ਲਓ, ਸਾਰੀਆਂ ਹੀ ਸੀਲ ਸਾਊ ਠੰਡੀਆਂ, ਜਿਹੜੀ ਮਰਜ਼ੀ ਲੈ ਲਓ। ਚੱਲਣ ਦੇ ਬਾਈ ਇਹਨੂੰ ਵੀ। ਇੱਕ ਨੰਬਰ ਵੀ ਕੱਦ 'ਚ ਪੂਰੀ ਵੱਡੀ ਆ, ਵਜਨ 'ਚ ਬਹੁਤ ਆ। ਦੋ ਨੰਬਰ ਵੀ ਕੱਦ 'ਚ ਵੱਡੀ, ਵਜਨ 'ਚ ਬਹੁਤ ਆ। ਐਡੀ ਬਦਾਮੀ ਰੰਗ ਦੀ ਵਹਿੜ ਲੈਣੀ ਹੋਵੇ ਕਿੱਥੇ ਮਿਲਦੀ ਆ ਛੇਤੀ? ਨਿੱਕੀਆਂ ਜਿਹੀਆਂ ਤਾਂ ਬਹੁਤ ਮਿਲੀ ਜਾਂਦੀਆਂ, ਪਰ ਵੱਡੀ ਬਹੁਤ ਘੱਟ ਮਿਲਦੀ ਹੈ, ਕਿਉਂਕਿ ਵਹਿੜਾਂ ਹੀ ਥੋੜੀਆਂ, ਮਿਲਣੀ ਕਿੱਧਰੋਂ ਆ। ਕਿੰਨੇ ਦੀ ਤਾਰ? ਇਹਦਾ ਵੀ ਜਾਇਜ਼ ਜਿਹਾ ਮੁੱਲ।
ਇਹਦਾ ਵੀ ਮੁੱਲ ਬਾਈ ਕੋਈ 60 ਕਰਾ ਲੇ, 62 ਕਰਾ ਲੇ, ਜੇ ਤਾਂ ਤੋੜ ਫੋੜ ਕਰਨੀ ਆ ਤੇ 62 ਹੀ ਆ।
ਹਾਂ,
ਤੇ ਜੇ ਜਮਾਂ ਲੈਣ ਦੇਣ ਕਰਨਾ 57,500 ਦੀ।
ਲਓ ਜੀ, 57.5 ਦੀ, ਇਹਦਾ ਤਾਂ ਉਦੋਂ ਵੀ ਘੱਟ ਮੁੱਲ ਆ। ਅੱਗੇ ਆ ਜਾ।
ਇਹ ਵੀ ਦੂਜੇ ਸੂਏ ਸੂੰਦੀ ਆ ਵੈੜ ਬਾਈ। ਇਹ ਥੋੜੀ ਜਿਹੀ ਕੱਦ ਜਿਹਦੇ ਨਾਲੋਂ ਛੋਟੀ ਆ ਵੀ ਉਹ। ਇਹ ਦੂਜੇ ਸੂਏ ਸੂਈ ਆ, ਸੂਣਾ ਇਹਨੇ ਵੈੜ ਨੇ। ਇਹ ਲੈ ਜੂਗੀ ਬਾਈ 5 ਤੋਂ 6 ਦਿਨ ਹਜੇ।
5 ਤੋਂ 6 ਦਿਨ।
ਹਾਂ, ਦੁੱਧ ਬਾਈ ਇਹਨੇ ਵੀ ਪਲੂਨ ਨੇ 16 17 ਲੀਟਰ ਪਿਆ ਅਗਲਾ ਕਹਿੰਦਾ, ਤੇ 16 17 ਹੀ ਮੰਨ ਕੇ ਆਪਾਂ ਲਈ ਆ।
ਕਿੰਨਾ ਕੁ ਦੁੱਧ ਦੇ ਦੂ? ਠੀਕ ਹੈ, ਠੀਕ ਹੈ। 16 17 ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, 16 17 ਹੀ ਮੰਨ ਕੇ ਲਈ ਹੈ, 16 17 ਹੀ ਮੰਨ ਕੇ ਅਗਲਾ ਲੈ ਜੇ। ਜਰਸੀ ਬਰੀਡ ਦੀ ਫੁੱਲ ਜਾਤ ਵਾਲੀ ਵੱਛੀ, ਬੁੱਥੀ ਬਾਥੀ ਬਹੁਤ ਸੋਹਣੀ ਆ, ਬੁੱਧੀ ਵਾਲੀ ਵੱਛੀ। 16 17 ਕਿਲੋ ਦੁੱਧ ਦਿੱਤਾ, 16 17 ਹੀ ਮੰਨ ਕੇ ਸੌਦਾ ਕਰ ਲਿਓ।
ਥੋੜੀ ਬਾਈ ਅਜੇ ਇਹਦੀ ਬਹੁਤ ਪਈ
ਹਾਂ, ਵਲ ਢਿੱਲਾਂ ਇਹਦੇ ਹਵਾਨੇ 'ਚ ਹੀ ਬਹੁਤ ਬਾਕੀ ਹੈ ਜੀ। ਤਿੰਨ ਵਹਿੜਾਂ ਸੇਲ ਆ, ਤਿੰਨੇ ਪੂਰੀਆਂ ਸੋਹਣੀਆਂ, ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ।
ਐ, ਉਹ ਵੀ ਠੰਡੀਆਂ ਬਈ, ਐ ਨਹੀਂ ਜਿਹਦੀ ਮਰਜ਼ੀ ਜਿਹੜੀ ਤੇ ਮਰਜ਼ੀ ਥੱਲੇ ਬਹਿ, ਕੈਮਰੇ ਤੋਂ ਮਾੜਾ ਮੋਟਾ ਪਹੂ ਕਈ ਕਰ ਜਾਂਦਾ, ਪਰ ਕੋਈ ਕਰ ਜਾਂਦਾ, ਕੋਈ ਨਹੀਂ ਕਰਦਾ।
ਹਾਂ, ਜਿਹੜੀ ਦੇ ਸੈ ਤਿੰਨੇ ਹੀ ਸੀਲ ਸਾਊ ਆ, ਜਿਹੜੀ ਮਰਜ਼ੀ ਲੈ ਲਓ। ਕੋਈ ਬਾਈ ਕਹਿੰਦਾ ਕਈ ਵਾਰ ਮੌਕੇ ਤੇ ਮਾੜਾ ਮੋਟਾ ਕੈਮਰੇ ਕਰਕੇ ਤਾਂ ਭਾਵੇਂ ਕੋਈ ਕਰ ਜੇ, ਨਹੀਂ ਸੀਲ ਹੈ। ਇਹ ਤੁਹਾਨੂੰ ਵੀ ਪਤਾ, ਜਿਹੜਾ ਗਰਮ ਜਾਨਵਰ ਹੁੰਦਾ ਉਹਦੇ ਤਾਂ ਅਗਲਾ ਨੇੜੇ ਹੀ ਨਹੀਂ ਆਉਂਦਾ, ਦੂਰੋਂ ਭਾਵੇਂ ਸੀਲ ਕਹਿ ਦੇ ਤੇ ਪਰ ਐਂ ਲੇਵੇ ਤੇ ਹੱਥ ਮਾਰ ਮਾਰ ਨਹੀਂ ਵਿਖਾਉਂਦਾ। ਜਿਹੜੀ ਗਰਮ ਹੋਵੇ ਇਹਦਾ ਸੀਲ ਹੈ।
ਲਾਉਂਦੀਆਂ ਹੀ ਨਹੀਂ ਉਹ ਬਾਈ, ਜਿਹੜੀ ਗਰਮ ਹੋਈ ਉਹ ਹੱਥ ਲਾਉਣ ਹੀ ਨਹੀਂ ਦਿੰਦੀ।
ਹਾਂ, ਹਾਂ
ਆਹ ਜਿਹੜੀ ਲੇਵੇ ਤੇ ਹੱਥ ਲਵਾਈ ਉਹ ਠੰਡੂ ਹੀ ਆ।
ਹਾਂ, ਉਹ ਹੱਥ ਤਾਂ ਨਹੀਂ ਅਗਲਾ ਲਾਉਂਦਾ ਕਿਉਂਕਿ ਵੀਡੀਓ ਦੇ ਵਿੱਚ ਰਿਕਾਰਡ ਹੋ ਜਾਣਾ, ਉਵੇਂ ਲੱਤ ਮਾਰਦੀ ਉਵੇਂ ਦਿਖ ਜਾਣੀ ਆ। ਕਿੰਨੇ ਦੀ?
ਮੁੱਲ ਕੋਈ 55 ਕਰਾ ਲੇ, ਕੋਈ 57 ਕਰਾ ਲੇ, ਜਮਾਂ ਲੈਣ ਦੇਣ 51,000 ਰੁਪਈਆ।
ਲਓ ਜੀ, ਇਹਦਾ ਤਾਂ ਸਾਰਿਆਂ ਨਾਲੋਂ ਹੀ ਸਸਤਾ ਮੁੱਲ। ਮੁੱਲ 55 ਕਰਾ ਲਓ, 57 ਕਰਾ ਲਓ, ਲੈਣ ਦੇਣ ਵਾਲੀ ਡਿਮਾਂਡ 51,000 ਦੀ। 50 ਤੇ ਇੱਕ ਦੀ ਦੇ ਦੇਣੀ ਆ, 51 ਦੀ। ਤੇ ਜੇ ਕੋਈ ਭੈਣ ਭਰਾ 2 ਦਿਨ ਸਾਂਭ ਕੇ ਸਵਾ ਕੇ ਵੇਚਦਾ, ਇਹ 58-60 ਹਜ਼ਾਰ ਦੀ ਹੈ। ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਹੈ, ਤਾਂ ਹੀ 1000 1500 ਨਫੇ ਨਾਲ ਬਾਈ ਅੱਗੇ ਪਸ਼ੂ ਸੇਲ ਕਰਦਾ। ਹਜੇ ਤਾਂ ਚਾਲ ਜੀ ਬਣਾਉਂਦਾ। ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ, ਉਹਨੂੰ 51, 50, 51 ਹਜ਼ਾਰ ਦੀ ਦੇਣੀ ਕਿਹਨੇ ਆ? ਜਮਾਂ ਨਿੱਕਾ ਜਿਹਾ ਭਾ 51,000। ਛੋੜ ਛੱਪਾ ਥੋੜਾ ਥੋੜਾ ਸਾਰੇ ਨਗਾਂ 'ਚ ਹੋ ਜੂ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਛੋਟੇ ਭਾਅ ਦੀਆਂ ਤਿੰਨ ਚੰਗੇ ਦੁੱਧ ਵਾਲੀਆਂ ਵਹਿੜਾਂ, ਜਿਹਦੇ ਜਿਹੜੇ ਵੀ ਪਸੰਦ ਆਉਂਦੀ ਆ, ਇੱਥੇ ਵੀਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਵਹਿੜਾਂ ਫੁੱਲ ਚੰਗੀਆਂ, ਲੈ ਭਾਵੇਂ ਜਿਹੜੀ ਮਰਜ਼ੀ ਲਓ, ਉਹ ਤੁਹਾਡੀ ਮਰਜ਼ੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।